ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਐਂਡ ਤੱਕ ਦੇਖਿਆ ਕਰੋ। ਤੇ ਬਾਕੀ ਅੱਜ ਚੱਲਦੇ ਆਂਗੇ ਕਾਲਜ। ਤੇ ਬਾਕੀ ਆਪਣਾ ਜਿਹੜਾ ਪਲਾਸਟਰ ਦਾ ਕੰਮ ਆ, ਉਹ ਵੀ ਚੱਲ ਰਿਹਾ ਹੈਗਾ, ਘਰ ਦੇ ਪਲਾਸਟਰ ਦਾ ਕੰਮ। ਅੰਦਰੋਂ ਅੰਦਰੋਂ 2 ਕੁ ਦਿਨਾਂ ਦਾ ਕੰਮ ਹੋਰ ਰਹਿੰਦਾ, 2-3 ਦਿਨਾਂ ਦਾ ਅੰਦਰੋਂ ਅੰਦਰੋਂ ਕੰਮ। ਤੇ ਬਾਕੀ ਹੋ ਗਏ ਆ ਕਮਰੇ, ਦੋ ਕਮਰੇ ਤਾਂ ਹੋ ਗਏ ਤੇ ਬਾਕੀ ਹਜੇ ਰਹਿੰਦੇ ਆ। ਤੇ ਹਜੇ ਕਰ ਦੇਣਗੇ, ਆਹ ਫਰੰਟ ਤੋਂ ਟਾਈਮ ਲੱਗੂਗਾ ਮੂਹਰੋਂ ਮੂਹਰੋਂ। ਇੱਥੇ ਡਿਜ਼ਾਈਨ ਡਿਜ਼ੂਨ ਜੇ ਵਾਹਵਾ ਗਏ ਤਾਂ ਕਰਕੇ। ਤੇ ਆਹ ਜਿਹੜੇ ਆਹ ਮੋਲਡਿੰਗ ਆ, ਇਹਦੇ ਵੀ ਟਾਈਮ ਲੱਗੂਗਾ, ਆਹ ਜਿਹੜੀ ਤਾਹਾਂ ਬਣੀ ਵੀ ਆ। ਤੇ ਬੱਦਲਵਾਈ ਅੱਜ ਫੇਰ ਹੋ ਗਈ ਆ, ਗਰਮੈਸ਼ ਜੀ ਵਾਲੀ ਹੋਣ ਕਰਕੇ ਬੱਦਲਵਾਈ ਹੋ ਗਈ ਤੇ ਹਵਾ ਵੀ ਚੱਲੀ ਜਾਂਦੀ ਆ। ਮੀਂਹ ਦਾ ਵੀ ਕੋਈ ਪਤਾ ਨਹੀਂ, ਸੰਭਾਵਨਾ ਹੈਗੀ ਆ ਕਿ ਹੈ ਨਹੀਂ। ਤੇ ਗਰਮੀ ਵਾਹ ਹੋ ਗਈ ਸੀਗੀ, ਗਰਮੈਸ਼ ਜੀ ਤਾਂ ਕਰਕੇ ਬੱਦਲਵਾਈ ਹੋ ਗਈ। ਬਾਕੀ ਚੱਲਦੇ ਆਂਗੇ ਕਾਲਜ ਤੇ ਵੀਡੀਓ ਚ ਐਂਡ ਤੱਕ ਬਣੇ ਰਹੋ।
ਹਮਲਾ ਕਰਤਾ ਯਾਰ, ਕਿ ਹਮਲਾ ਕਰਤਾ।
ਲੈ, ਇਹ ਤਾਂ ਵੇਖ ਲਿਆ ਮੈਂ ਤਾਂ।
ਨਹੀਂ ਦੇਖ ਲਿਆ। ਕੀ ਹੈ? Hello hello guys.
ਦੇਖ ਲਓ ਲੈ। ਆਹ ਤਾਹਾਂ ਵਾਲੀ ਸਿੱਟਦੇ ਆ। ਅੱਛਾ, ਆ ਹੋ ਗਿਆ ਫਾਈਨਲ।
ਕਰਤਾ।
ਦੁਰਮਟ ਲਾਤਾ ਹੈ ਕਿਆ ਹਜੇ ਲੱਗੀ ਜਾਂਦਾ। ਠੀਕ ਆ। ਹੁਣ ਗਾਜ ਵਧੀਆ ਵੱਜ ਜੂ ਹਨਾ।
ਪੱਟੀਆਂ ਲੱਗਣਗੀਆਂ ਨਾ, ਪੱਟੀਆਂ ਲਾ ਕੇ ਤੇ ਗਾਜ ਵੱਜ ਜੂਗਾ, ਗਾਜ ਵੱਜ ਕੇ ਬਸ ਬਾਅਦ।
ਲੈ, ਲੈਵਲ ਕਰਤਾ ਲੈਵਲ।
ਲੈਵਲ ਕੱਢ ਕੇ ਠੀਕ ਸਾਰੇ ਲਾਤੇ, ਉਹ ਚਾਰਾਂ ਕੁੰਜਾਂ ਦੇ ਇੱਧਰਲੀਆਂ ਤੇ ਇੱਧਰਲੀਆਂ ਤੇ।
ਕਿੱਦੇ ਲਾਉਣਗੇ ਫਰਸ਼ ਕਿ ਫਾਈਨ?
ਬਸ ਉਹ ਥੱਲੇ ਤੋਂ
ਮੁਕਾ ਕੇ ਹੈ।
ਫਾਈਨਲ ਕਰਤਾ ਇਧਰੋਂ ਕੋਠੇ ਤੋਂ ਅੱਜ। ਆਹ ਕੱਕਾ ਰੇਤਾ ਸਿੱਟਿਆ ਉੱਤੇ, ਥੱਲੇ ਕੋਰ ਪਾ ਕੇ ਉੱਤੇ ਕੱਕਾ ਰੇਤਾ। ਪੀਓ ਚਾਹ।
ਇੱਥੇ ਲੋਟ ਨਹੀਂ ਲੋਟ ਤਾਂ ਯਾਰ ਇੱਥੇ ਹੀ ਆਊਗਾ ਐ ਇੱਧਰ ਚਾਲੀ ਦਾ ਉਹ ਹੁੰਦਾ।
ਲਓ ਜੀ, ਹੁਣ ਸਿੱਟਣ ਲੱਗਿਆ ਤਾਹਾਂ ਮਿੱਟੀ। ਇਧਰ ਸੂਰਜ ਛਿਪਣ ਵਾਲਾ।
ਵੇਖ ਹੁਣ ਤਾਂ ਨਹੀਂ ਹਿਲਦਾ ਮਾੜਾ ਬਾਕੀ ਕਰੀ ਮਾਰੀ ਝੋਲਾ ਹੈ। ਹੁਣ ਵੇਖ, ਹੁਣ ਸਹੀ ਆ ਗਿਆ ਟਿਕਾਣੇ ਤੇ। ਫਿਰ ਮਾਰ ਉਹਦੇ ਖੜਦਾ ਹੀ ਨਹੀਂ ਜਵਾਬ ਕਿੱਥੇ ਖੜਾ।
ਬੰਨਣਾ ਪਊ ਇਹਦੇ ਨਾਲ।
ਬੰਨਣਾ ਪਊ ਇਹ।
ਹੂੰ
ਹਾਂ, ਇਹਨਾਂ ਨਹੀਂ ਖੜਦਾ, ਐ ਤਾਂ ਸਪੋਰਟ ਹੀ ਹੈ ਨਹੀਂ ਇਹਦੀ, ਫਾਇਦਾ ਹੀ ਨਹੀਂ ਕੋਈ।
ਹੂੰ
ਖੜ ਜਾ, ਮਜਬੂਰ ਤਾਂ ਬਣੇ ਇੱਥੇ ਲਾਉਣ ਦੇ ਮੈਨੂੰ ਇੱਥੇ।
ਹੂੰ
ਇੱਥੇ ਕਢਾ ਲਿਆ।
ਇਹ ਖੜਨਾ ਚਾਹੀਦਾ ਇਹ
ਹੂੰ ਹੂੰ ਹੂੰ।
ਚੱਲ ਫਿਰ ਇੱਥੋਂ ਬੰਨ ਦੇ, ਮੈਂ ਰੱਸਾ ਫੜਾ ਦੇਣਾ ਤਾਂ ਨੂੰ ਹੈ।
ਥੱਲੇ ਬੰਨ ਖਾ ਯਾਰ, ਥੱਲੇ ਅੱਜ ਹੱਥ ਤੇ।
ਇੱਥੇ ਇੱਥੇ ਯਾਰ ਕਿਵੇਂ ਲੋਟ ਆਊਗਾ ਇਹ?
ਹਾਂ, ਖੜੂਗਾ ਇੱਥੇ ਖੜੂਗਾ।
ਐਸ ਲੋਟ ਐ ਕਿਵੇਂ ਫੜ ਜੂਗਾ ਇਹ?
ਹੂੰ। ਰੱਸੇ ਨਾਲ ਬੰਨ ਦੇ, ਟਾਈਟ ਕਰ ਦੇ। ਵਿਚਾਲੇ ਕਰਕੇ ਨਾ ਉਹਨੂੰ ਟੰਬੇ ਨੂੰ ਵਿਚਾਲੇ ਕਰ ਲਾ, ਵਿਚਾਲੇ ਕਰਕੇ ਨਾਗਵਾਲ ਪਾ ਕੇ ਬੰਨ ਦੇ, ਬਸ ਹਲਦਾ ਹੀ ਨਹੀਂ।
ਨਹੀਂ ਕੱਢਦਾ ਪੈਂਚਰ।
ਜਿਵੇਂ ਜਿਵੇਂ ਹੱਲੀ ਗਿਆ ਉਵੇਂ ਉਵੇਂ ਬਸ ਇਹ ਟਾਈਟ ਹੋਈ ਜਾਣਾ।
ਇਧਰ ਮਿੱਟੀ ਜਿਹੀ ਖਬੋ ਦੇ ਥੱਲੇ ਥੋੜਾ।
ਹੂੰ, ਮਿੱਟੀ 'ਚ ਖੁੱਭ ਜੂਗਾ ਨਾ।
ਹਾਂ,
ਲੈ ਤੂੰ ਤਾਂ ਫੜਾ ਅੱਖ ਦਾ ਬੱਠਲ ਉਹਨੇ।
ਇੱਥੋਂ ਬਣ ਜਾਈ।
ਹੂੰ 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 ਹੂੰ। ਮਾਰ ਦੇ ਵਾਲ, ਬਸ ਐ ਕਰੜਾ ਕਰ ਦੇ, ਬਾਪੇ ਹਿੱਲਣੋਂ ਹਟ ਜੂਗਾ। ਵੇਲੇ ਪੈ ਗਿਆ ਨਾ ਫਰਕ ਇੰਨੇ ਨਾਲ ਹੀ। ਉਹ ਲਿਆ ਕੱਪੜਾ।
ਇੱਥੋਂ ਕੋਈ ਪੱਕੇ ਨਹੀਂ, ਫਰਕ ਪੈ ਗਿਆ।
ਇਹਨਾਂ ਨੇ ਫਰਕ ਪੈ ਗਿਆ, ਤੈਨੂੰ ਮੈਂ ਕਹੀ ਤਾਂ ਜਾਂਦਾ ਸੀ, ਤੂੰ ਤਾਂ ਮੇਰੀ ਗੱਲ ਹੀ ਨਹੀਂ ਸੁਣਦਾ।
ਮੈਂ ਤਾਂ ਲੈ ਆਇਆ, ਮੈਂ ਮਜੋਕ ਨੂੰ ਵੱਡਾ ਕਰਕੇ ਹੀ ਹੈ। ਕਿਉਂ ਬਈ, ਉਹ ਵੱਡਾ ਮਜੋਕ ਨੂੰ ਲੈ।
ਪਾਤੀ ਥੋੜੀ ਰਹਿ ਗਈ।
ਉਹ ਬਕੋਰ ਪਾਉਣੀ ਹੁਣ ਕੋਰ ਨੂੰ ਕਰਾਂਗੇ।
ਲਓ ਜੀ, ਮਿੱਟੀ ਵੀ ਸਿੱਟਤੀ ਦਾ। ਹਾਂ, ਕਿਹੜੀ ਕੋਰ ਨੂੰ?
ਆ ਕੋਰ ਨੂੰ ਕੀ ਕਰਾਂਗੇ?
ਇਹ ਤਾਂ ਇੱਥੇ ਹੀ ਸਿੱਟ ਸੁੱਟ ਦੇਵਾਂਗੇ, ਕਿਸੇ ਪਾਸੇ ਲਾ ਦਿਆਂਗੇ।
ਨਹੀਂ ਸਰ, ਨਹੀਂ, ਪਿੱਛੇ ਲਾ ਲਾਂਗੇ ਬਰਾਂਡੇ ਬਰੂੰਡੇ ਚ ਕਿਤੇ ਲਾਉਣੀ ਪੈਂਦੀ ਆ। ਪਿੱਛੇ ਰੱਖ ਲਾਂਗੇ ਦਿਹਾੜੀ ਲਾ ਕੇ, ਹਨਾ।
ਹਾਂ, ਹੋਰ ਅੱਜ ਲੌਬੀ ਵੀ ਕਰਤੀ ਪਲਾਸਟਰ, ਪੌੜੀਆਂ ਰਹਿ ਗਈਆਂ। ਆ ਕੋਰ ਜੀ ਬਾਹਲੀਆਂ ਤਾਰਾਂ ਇਹ ਰਹਿੰਦੀਆਂ ਹਜੇ। ਅੰਦਰੋਂ ਤਾਂ ਲਗਭਗ ਹੋ ਹੀ ਗਿਆ, ਕੱਲ੍ਹ ਨੂੰ ਲਾਉਣਗੇ ਫਰਸ਼।
ਤਾਹਾਂ ਤੋਂ ਐਨ ਦਿਖਾਉਣੇ ਆਗੇ, ਤਾਹਾਂ ਤੋਂ ਪਾਣੀ ਪੂਣੀ ਛਿੜਕ ਕੇ ਤੇ ਪਾ ਕੇ ਕੱਕਾ ਰੇਤਾ ਪਤਲਾ ਪਤਲਾ ਐਨ ਬਣਾਤਾ ਫਰਸ਼ ਵਰਗਾ। ਕੱਲ੍ਹ ਨੂੰ ਫਰਸ਼ ਲਾਉਣਗੇ ਟਾਈਲਾਂ ਦੀ, ਕਿਉਂਕਿ ਬੱਦਲਵਾਈ ਜਿਹੀ ਹੋਈ ਪਈ ਹੈਗੀ। ਜੇ ਮੀਂਹ ਪੈ ਗਿਆ ਤਾਂ ਫਿਰ ਚਰਗਲ ਜਿਹਾ ਬਣ ਜੂਗਾ, ਫਿਰ ਲੋਟ ਨਹੀਂ ਆਉਣੀ ਮਿੱਟੀ। ਤੇ ਕਿਉਂਕਿ ਥੱਲੇ ਉਹ ਦੂਜੀ ਮਿੱਟੀ ਪਾਈ ਹੈ ਨਾ ਕੋਰ, ਉਹਦੇ ਫਿਰ ਗਾਰਾ ਜਿਹਾ ਬਣ ਜਾਂਦਾ। ਤਾਹਾਂ ਵੀ ਮਿੱਟੀ ਸਿੱਟੀ ਜਾਂਦੇ ਸੀਗੇ। ਕੱਲ੍ਹ ਨੂੰ ਫਰਸ਼ ਦਾ ਕੰਮ ਨਿਬੇੜਨਗੇ ਪਹਿਲਾਂ। ਬਾਕੀ ਪਲਸਤਰ ਦਾ ਤਾਂ ਚੱਲੀ ਜਾਣਾ ਹਜੇ, ਲੱਗਣਗੇ ਹਜੇ 10 ਕੁ ਦਿਨ ਹੋਰ ਪਲਸਤਰ 'ਤੇ। ਇਹਦਾ ਢੂਲਾ ਵੀ ਕੱਲ੍ਹ ਦਾ ਦਿਨ ਹੋਰ ਖੜਾਵਾਂਗੇ ਤੇ ਖੋਲ੍ਹ ਦਿਆਂਗੇ ਮਮਟੀ ਦਾ ਢੂਲਾ। ਬਾਕੀ ਆ ਵੀ ਬੈੱਡਰੂਮ ਹੋਇਆ ਹੀ ਪਿਆ ਗਾ ਪਲਸਤਰ, ਇੱਕ ਕੰਧ ਹੀ ਰਹਿੰਦੀ ਹੈਗੀ ਕੋਰ ਜੀ। ਕੇਰਾਂ ਮਿਸਤਰੀ ਮੇਨ ਮੇਨ ਜਿਹੜੀਆਂ ਸਿੱਧੀਆਂ ਕੰਧਾਂ ਹੁੰਦੀਆਂ ਉਹ ਖਿੱਚਦੇ ਆ। ਇੱਧਰ ਆ ਦੋ ਰੱਖਤੀਆਂ ਪਾਈਪਾਂ, ਇੱਕ ਚਿਮਨੀ ਵਾਸਤੇ ਤੇ ਇੱਕ ਐਗਜ਼ਾਸਟ ਫੈਨ ਹੋ ਗਿਆ। ਥੱਲੇ ਸਲੈਬ ਵੀ ਬਣੂਗੀ ਹਜੇ। ਆਹ ਦਾ ਡਰਾਇੰਗ ਰੂਮ ਤਾਂ ਹੋ ਹੀ ਗਿਆ ਸੀਗਾ। ਫਰਸ਼ ਲਾ ਕੇ ਉਦੋਂ ਮਗਰੋਂ ਦੇਖਣਗੇ ਵੀ ਪੌੜੀਆਂ ਕਰਨੀਆਂ ਕਿ ਕਮਰੇ ਤਾਂ ਲਗਭਗ ਹੋ ਗਏ ਆ। ਉਦੋਂ ਬਾਅਦ ਬਾਹਰੋਂ ਕਰਨਗੇ ਤੇ ਫਿਰ ਆਹ ਤਾਂ ਪਾਸੇ ਵਾਲੀਆਂ ਤਾਂ ਸਿੱਧੀਆਂ ਕੰਧਾਂ ਹੈਗੀਆਂ, ਆਹ ਕੰਧਾਂ ਸਿੱਧੀਆਂ ਹੀ ਆਗੀਆਂ ਵੱਡੀਆਂ। ਇਹ ਕੰਧਾਂ ਪੈੜ ਕਰਕੇ ਫੇਰ ਕਰਨਗੇ ਪਲਾਸਟਰ। ਨਾਲ ਦੀ ਨਾਲ ਹੀ ਆਪਾਂ ਬੱਜਰੀ ਵੀ ਆਪਣੀ ਤਿਆਰ ਆ ਗਈ, ਕੁੱਟੀ ਪਈ ਆ। ਇੱਕ ਟਰਾਲੀ ਬਾਹਰ ਪਈ ਆ, ਇੱਕ ਟਰਾਲੀ ਆਹ ਹੋ ਗਈ, ਆਪਾਂ ਕੁੱਟ ਕੇ ਬਣਾ ਲਈ। ਤੇ ਨਾਲ ਦੀ ਨਾਲ ਹੀ ਸਟਾ ਕੇ ਪਲਾਸਟਰ ਦਾ ਜਦੋਂ ਕੰਮ ਨਿਬੜ ਗਿਆ ਤੇ ਉਹ ਲੇਬਰ ਵਾਲੇ ਬੰਦੇ ਆਪਣੇ ਪਿੰਡੋਂ ਹੀ ਆ ਗਏ, ਜਿਨ੍ਹਾਂ ਤੋਂ ਆਪਾਂ ਮਿੱਟੀ ਕਟਾਈ ਸੀ। ਤੇ ਨਾਲ ਦੀ ਨਾਲ ਕਟਾ ਕੇ ਤੇ ਟਾਇਲ ਦਾ ਕੰਮ ਵੀ ਸ਼ੁਰੂ ਕਰਾਂਗੇ ਲਾਉਣ ਦਾ। ਛੇਤੀ ਛੇਤੀ ਨਿਬੇੜਨਾ ਆਪਾਂ ਕੰਮ, ਫਾਈਨਲ ਕਰ ਦੇਣਾ ਗਾ। ਜੋੜੀਆਂ ਤਾਂ ਨਾਲ ਇਹ ਤਾਂ ਜਦੋਂ ਮਰਜ਼ੀ ਲੱਗੀ ਲੱਗੀ ਜਾਣਗੀਆਂ। ਤੇ ਮੇਨ ਬਿਜਲੀ ਫਿਟਿੰਗ ਤੇ ਟਾਇਲ ਆ ਗਈ, ਕਿਉਂਕਿ ਗਾਹਾਂ ਆਉਂਦੀ ਹੈਗੀ ਗਰਮੀ ਤੇ ਫਿਰ ਸਿਆਲ 'ਚ ਤਾਂ ਚੱਲ ਪਿੱਛੇ ਬਰਾਂਡੇ 'ਚ ਚੱਲ ਗਿਆ, ਤੇ ਹੁਣ ਮੱਛਰ ਵੀ ਹੋਈ ਜਾਂਦਾ ਗਾ ਤੇ ਗਰਮੀ ਵੀ ਹੋਈ ਜਾਂਦੀ ਆ, ਤੇ ਫਿਰ ਤਾਂ ਕਰਕੇ ਇੱਧਰ ਕਰਨਾ ਪੈਣਾ ਤਿਆਰ। ਇੱਧਰ ਰੱਖਾਂਗੇ ਫਿਰ ਸਮਾਨ ਸਮੂਨ ਚੱਕ ਕੇ ਤੇ ਛੇਤੀ ਛੇਤੀ ਨਿਬੜੇ ਕੰਮ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਤੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।